ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ
ਇਹ ਸਾਡੇ ਘਰ ਦੀ ਰੌਣਕ ਆ, ਕਹਿੰਦੇ ਸਿਆਣੇ ਵੀ ਰੌਣਕ ਹੁੰਦੀ ਘਰ ਦੇ। ਹਾਂਜੀ, ਘਰ ਸਿਆਣਿਆਂ ਨੂੰ ਸਾਂਭਣਾ ਚਾਹੀਦਾ।
ਲੋਹੜੀ ਤੋਂ ਬਾਅਦ ਦੇਖਾਂਗੇ ਜੇ ਰੂਹ ਮੰਨੇ ਤਾਂ।
ਜੀ, ਇੱਧਰ achar ਦੇਖ ਲਓ। ਹਾਂਜੀ, ਦੇਖ ਸਕਦੇ ਹੋ ਸੇਵਾ ਚੱਲ ਰਹੀ ਹੈ ਲੰਗਰ ਦੀ ਤੇ ਸਾਰੇ ਸੇਵਾ ਕਰ ਰਹੇ ਆ, ਦੇਖ ਸਕਦੇ ਹੋ। ਹੁਣ ਅਸੀਂ ਲੰਗਰ ਛਕਣ ਵਾਸਤੇ ਚੱਲੇ ਹਾਂ ਤੇ ਆ ਗਏ ਹਾਂ ਅਸੀਂ ਤੇ ਹੁਣ ਬੈਠਣ ਲੱਗੇ ਹਾਂ। ਇੱਧਰ ਲਾ ਦੋ ਮੈਂ ਜੁੱਤੀ ਲਾ ਦੋ। ਚਲੋ, ਆਂਟੀ ਵੀ ਆਏ ਆ। ਠੀਕ, ਆਜੋ ਆਜੋ। ਹੈਂ ਰਵਿੰਦਰ ਆਂਟੀ ਅੱਗੇ ਕਹਿੰਦੇ ਆ, ਅੱਗੇ ਆ ਜਾਓ। ਲੋ ਜੀ, ਇੱਥੇ ਬਹਿ ਜੀ, ਇੱਧਰ ਨੂੰ ਕਰ ਲੈ। ਲੋ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਚੰਡੀਗੜ੍ਹ ਰੋਡ ਵੱਲ ਪੈ ਜਾਂਦਾ ਆ ਤੇ ਇੱਧਰ ਬਾਜ ਬੈਠਾ ਹੋਇਆ ਆ, ਦੇਖ ਸਕਦੇ ਹੋ। ਤੇ ਹੁਣ ਅਸੀਂ ਅੰਦਰ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਜੋ ਚੱਲੀਏ।
ਤੁਹਾਡੇ ਗਲਾਂ ਵਿੱਚ ਪਾਵਾਂ, ਨੂਰ ਅਣਖਾਂ ਦਾ ਚਿਹਰੇ ਤੇ ਖਿੜੇ, ਨੂਰ ਅਣਖਾਂ ਦਾ ਚਿਹਰੇ ਤੇ ਖਿੜੇ, ਤੇ ਕੌਮ ਦਾ ਗਰੂਰ ਬੱਲਿਆ। ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਦੇਵੋ ਦੇਵੋ ਵਧਾਈਆਂ ਹਿੰਦ ਵਾਸੀਓ, ਮੈਂ ਪੁੱਤਰ ਵਿਆਹੁਣ ਚੱਲਿਆ, ਮੈਂ ਪੁੱਤਰ ਵਿਆਹੁਣ ਚੱਲਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਕਲਗੀਧਰ ਪਾਤਸ਼ਾਹ ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬੜੀ ਚੜ੍ਹਦੀ ਕਲਾ ਦੇ ਨਾਲ ਪ੍ਰਕਾਸ਼ ਪੁਰਬ ਦਿਹਾੜਾ ਮਨਾਇਆ ਗਿਆ ਹੈ, ਜੋ ਕਿ ਚੰਡੀਗੜ੍ਹ ਰੋਡ ਨੇੜੇ ਰਮਨਪ੍ਰੀਤ ਹਸਪੀਟਲ, ਬੁੱਢਾ ਦਲ ਛਾਉਣੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਸਥਾਨਾਂ 'ਤੇ, ਨਿਹੰਗ ਸਿੰਘ ਫੌਜਾਂ ਦੇ ਅਸਥਾਨਾਂ 'ਤੇ, ਜੋ ਬੜੀ ਹੀ ਚੜ੍ਹਦੀ ਕਲਾ ਦੇ ਨਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਮਨਾਇਆ ਗਿਆ ਹੈ। ਗੁਰੂ ਕੇ ਲੰਗਰ, ਚਾਹ ਪਕੌੜੇ ਦੇ ਲੰਗਰ ਜੋ ਹੈ ਉਹ ਵਰਤਾਏ ਗਏ ਹਨ। ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰਨ, ਜੋ ਪਰਿਵਾਰ ਨੂੰ, ਸੰਗਤਾਂ ਨੂੰ ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ। ਮਹਾਰਾਜ ਖੰਡੇ ਬਾਟੇ ਦੀ ਪੌਲ ਛਕਣ ਦਾ ਸੰਗਤਾਂ ਨੂੰ ਬਲ ਬਖਸ਼ਿਸ਼ ਕਰਨ ਅਤੇ ਸਿੱਖੀ ਜੀਵਨ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਮਾਤਾ ਜੀ ਕਹਿੰਦੇ ਧੁੱਪੇ ਆ ਕੇ ਬਹਿ ਗਏ ਆ। ਇੱਧਰ ਮੰਮੀ ਜੀ ਗਾਜਰਾਂ ਕੱਟ ਕੇ ਹੁਣ ਪਿਆਜ਼ ਕੱਟ ਰਹੇ ਆ, ਹਨਾ ਮੰਮੀ ਜੀ?
ਹਾਂਜੀ, ਸਬਜ਼ੀ ਬਣੂ ਗਾਜਰਾਂ ਮਟਰ ਦੀ।
ਹਾਂਜੀ ਹਾਂਜੀ ਹਾਂਜੀ, ਅੱਜ ਸਬਜ਼ੀ ਬਣੂਗੀ। ਇੱਧਰ ਬੀਬੀ ਜੀ, ਕੱਲ੍ਹ ਅਸੀਂ ਗਏ ਸੀ ਸਿੰਘ ਸਭਾ ਗੁਰਦੁਆਰੇ।
ਹਾਂਜੀ।
ਹਾਂਜੀ, ਉੱਥੇ ਸੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਦਾ ਸਮਾਗਮ, ਤੇ ਅੱਜ ਅਸੀਂ ਗਏ ਸੀ ਇੱਧਰ ਚੰਡੀਗੜ੍ਹ ਰੋਡ ਵਾਲਾ ਗੁਰਦੁਆਰਾ, ਉੱਥੇ ਗਏ ਸੀਗੇ। ਤੇ ਹੁਣ ਅਸੀਂ ਬੈਠੇ ਹਾਂ ਮੰਮੀ ਜੀ ਦੇ ਕੋਲ। ਅੱਜ ਕਹਿੰਦੇ achar ਬਣੂਗਾ, achar ਪਊਗਾ ਆਮਲੇ ਦਾ।
ਹਾਂ, ਆਮਲੇ।
ਹਾਂ ਬੀਬੀ ਜੀ, ਖਾਉਂਗੇ ਫਿਰ achar?
ਕਿਆ?
achar ਆਮਲੇ ਦਾ।
ਆਹ ਕਾਹੀ ਹੋ ਜਾਂਦਾ।
ਹਾਂ, ਅੱਜ ਪਾ ਦੇਣਾ ਅਸੀਂ, ਫਿਰ ਤੁਸੀਂ ਛਕਿਓ।
ਆਮਲੇ ਦਾ achar.
ਹਾਂ, ਕਿੰਨੇ ਦਿਨਾਂ ਦੀ ਠੰਡ ਆ, ਬੀਬੀ ਜੀ ਕਹਿੰਦੇ ਅਸੀਂ ਨਹੀਂ ਜਾਣਾ ਦੁਕਾਨ ਤੇ, ਸ਼ੋਪ ਤੇ।
ਇਹਦੇ ਵਿੱਚ ਪਾਉਣੇ ਨੂੰ ਮੈਂ ਉੱਥੋਂ ਤੁਹਾਨੂੰ achar ਦਊਂਗੀ,
ਹਾਂਜੀ।
ਤੁਹਾਨੂੰ ਦੁਕਾਨ ਤੋਂ achar ਦਊਂਗੀ, ਇਹਦੇ ਵਿੱਚ ਉਹ ਪਾ ਲਿਓ।
ਅੱਛਾ।
ਵਿੱਚ ਗਾਜਰਾਂ, ਮੂਲੀਆਂ। ਤੇਰੀਆਂ ਗੱਲਾਂ ਹੀ ਨਹੀਂ ਮੁੱਕਦੀਆਂ। ਅਗਲਾ ਜੇ ਇੱਕ ਗੱਲ ਦਾ ਘਰ ਆਦਾ, ਤੂੰ 10 ਕਰ ਦਿੰਦੀ ਅੱਗੇ ਕੋਲ। ਸੱਤ ਨਹੀਂ ਆਉਂਦੀਆਂ ਕਿਸੇ ਨਾਲ।
ਬੀਬੀ ਜੀ ਕਹਿੰਦੇ ਸਾਨੂੰ ਗੱਲ ਨਹੀਂ ਆਉਂਦੀ। ਕਿਉਂ ਬੀਬੀ ਜੀ?
ਜੇ ਅੱਜ ਕਦੇ ਦੇਖਿਆ ਮੈਨੂੰ ਕਿਸੇ ਨੇ ਇੰਨੀਆਂ ਗੱਲਾਂ ਕਰਦੀ? ਮੈਂ ਕਿਹਾ, ਉੱਥੇ ਵੀ ਅਸੀਂ ਦੋ ਤਿੰਨ ਚੁੱਪ ਕਰਕੇ ਬੈਠੇ, ਉਹ ਆਪ ਗੱਲਾਂ ਕਰਦੀਆਂ ਰਹਿੰਦੀਆਂ, ਮੈਂ ਨਾਲ ਹੂੰ ਹੂੰ ਕਰਦੀ ਰਹਿੰਦੀ। ਮੇਰੇ ਤੋਂ ਨਹੀਂ ਹੁੰਦਾ।
ਸਹੇਲੀਆਂ ਬੀਬੀ ਦੀਆਂ।
ਮੈਂ ਤਾਂ ਉੱਥੇ ਵੀ ਉਹਨਾਂ ਨੂੰ ਵੀ ਬਹੁਤੀਆਂ ਗੱਲਾਂ ਕਰਦੀ,
ਅੱਛਾ, ਉਹ ਕਰਦੀਆਂ ਰਹਿੰਦੀਆਂ ਗੱਲਾਂ।
ਉਹ ਕਰਦੀਆਂ ਰਹਿੰਦੀਆਂ ਤਿੰਨੇ ਚਾਰ ਜਣੀਆਂ।
ਅੱਛਾ ਅੱਛਾ, ਠੀਕ ਆ ਠੀਕ ਆ।
ਅੱਜ ਮੌਸਮ ਹੋ ਗਿਆ ਖਰਾਬ ਜੀ।
ਇੱਧਰ ਮੰਮੀ ਜੀ ਨੇ ਵੀ ਕਹਿੰਦੇ ਇੱਧਰ ਵੀ ਆਓ ਜੀ,
ਅੱਜ ਮੌਸਮ ਹੈਗਾ, ਸਵੇਰ ਦੀ ਹਵਾ ਬਹੁਤ ਠੰਡੀ ਠੰਡੀ ਚੱਲਦੀ ਆ, ਅਸੀਂ ਫੇਰ ਵੀ ਬਾਹਰ ਬੈਠੇ ਆ।
ਕਿਉਂਕਿ ਧੁੱਪ ਹੈ ਦੇਖਣ ਲਈ, ਇਸ ਲਈ ਧੁੱਪ ਨੂੰ ਤੇ ਆ ਲਓ ਜੀ, ਧੁੱਪ ਦਾ ਨਾਂ ਲਿਆ, ਧੁੱਪ ਹਾਜ਼ਰ।
ਧੁੱਪ ਬਹੁਤ ਘੱਟ।
ਮੈਂ ਤਾਂ ਸਵੇਰ ਦੀ ਰਜਾਈ 'ਚ ਵੜੀ ਹੋ, ਮੈਂ ਤਾਂ ਨਹੀਂ ਨਿਕਲੀ ਬਾਹਰ।
ਬੀਬੀ ਜੀ ਦਾ ਬਹੁਤਾ ਦਿਲ ਨਹੀਂ ਲੱਗਦਾ ਅੰਦਰ।
ਹੁਣ ਮੁੰਡੇ ਨੇ ਕਿਹਾ, ਕਹਿੰਦਾ ਧੁੱਪ ਨਿਕਲੀ, ਤੂੰ ਰਜਾਈ ਛੱਡ ਕੇ ਜਰਾ ਕੁ ਬਾਹਰ।
ਹੂੰ
ਮੈਂ ਕਿਹਾ ਹਾਏ, ਬਾਹਰ ਤਾਂ ਹਵਾ ਬਹੁਤ ਚੱਲਦੀ ਪੁੱਤ, ਮੈਨੂੰ ਠੰਡ ਤੋਂ ਡਰ ਲੱਗਦਾ।
ਹੂੰ ਹੂੰ ਹਾਂ।
ਜਿਹੜੇ ਮੈਂ ਕਿਹਾ ਉਹ ਧੁੱਪ ਸੇਕਣੀ, ਡਾਕਟਰ ਨੂੰ ਪੈਸੇ ਦੇਣੇ, ਉਹਦੇ ਨਾਲ ਆਪਾਂ ਅੰਦਰ ਹੀ ਚੰਗੇ ਆ।
ਹਾਂ ਹਾਂ।
ਕਹਿੰਦਾ ਤੇਰੀ ਮਰਜ਼ੀ।
ਪਰ ਫਿਰ ਵੀ ਅਸੀਂ ਬਾਹਰ ਆ ਗਏ ਹਾਂ। ਕਿਉਂ ਮੰਮੀ ਜੀ?
ਫਿਰ ਮੈਂ ਕਿਹਾ ਚੱਲ
ਹੋਰ ਮੇਰਾ ਤਾਂ ਆਪਣੀ ਦਿਲ ਲੱਗਦਾ, ਮੈਂ 10 ਗੇੜੇ
ਹਾਂਜੀ।
ਕੱਲੀ ਬੈਠੀ ਹਨੇਰੇ 'ਚ ਮਾੜਾ ਜਿਹਾ ਗੇੜਾ
ਲਾਤੇ ਜਦ ਤੋਂ ਗਈ ਹਾਂ ਨਾ
ਹਾਂ ਹਾਂ।
ਲਾਈ ਆ।
ਗੁਰਦੁਆਰੇ। ਮੈਂ ਬਾਰ ਬਾਰ ਦੇਖਦੀ ਰਹੀ, ਕਦੋਂ ਆਂਦੇ, ਕਦੋਂ ਆਂਦੇ। ਤੇ ਹਾਰ ਕੇ ਇੱਥੇ ਮੰਜਾ ਡਾਹ ਕੇ ਬਹਿ ਗਏ।
ਹਾਂਜੀ, ਕਿਉਂਕਿ ਦਿਲ ਨਹੀਂ ਲੱਗਦਾ ਮੇਰੇ ਬਿਨਾਂ ਘਰਦਿਆਂ ਦਾ, ਏਦਾਂ ਆ ਹਾਂਜੀ।
ਮੰਜਾ ਸਾਡਾ ਇਹੀ ਸਾਡੇ ਘਰ ਦੀ ਰੌਣਕ ਹੈ।
ਇੱਧਰੋਂ ਉੱਧਰੋਂ।
ਮੇਰੀ ਪੋਤੀ ਮੈਨੂੰ ਕਹਿ ਦਿੰਦੀ ਆ, ਸਿਆਣਿਆਂ ਦਾ ਕੰਮ ਆ ਠੰਡ ਤੋਂ ਡਰਨਾ, ਅੰਦਰ ਹੀ ਵੜਨਾ, ਮਾਤਾ ਅੰਦਰ ਹੀ ਰਹਿ।
ਹਾਂ ਹਾਂ।
ਪੋਤੀ ਮੇਰੀ ਬਾਹਰ ਹੀ ਨਹੀਂ ਮੈਨੂੰ ਨਿਕਲਣ ਦਿੰਦੀ।
ਆਓ ਫਿਰ, ਮੈਂ ਕਿਹਾ ਹਵਾ ਚੱਲਦੀ, ਠੰਡ ਆ ਹਲੇ, ਤੁਸੀਂ ਅੰਦਰ ਹੀ ਰਹੋ ਤਾਂ ਵਧੀਆ ਆ, ਹਨਾ।
ਹਾਂ ਹਾਂ।
ਅਸੀਂ ਤਾਂ ਦੁਕਾਨ ਤੇ ਵੀ ਨਹੀਂ ਜਾਣ ਦੇਈਦਾ ਮਾਤਾ ਜੀ ਨੂੰ। ਹਾਂ।
ਮੈਂ ਤਾਂ 15 ਦਿਨ ਹੋ ਗਏ ਦੁਕਾਨ ਤੇ ਗਈ ਨੂੰ।
ਮੈਂ ਕਿਹਾ ਤੁਸੀਂ ਹਲੇ ਰੈਸਟ ਕਰੋ, ਹਲੇ ਠੰਡ ਬਹੁਤ ਆ। ਹਾਂ, ਸਿਆਣੇ ਤਾਂ ਠੰਡ 'ਚ ਘਰੇ ਹੀ ਵਧੀਆ ਲੱਗਦੇ ਆ।
ਲੋਹੜੀ ਤੋਂ ਬਾਅਦ ਦੇਖੂ ਮੈਂ ਤਾਂ।
ਇਹ ਸਾਡੇ ਘਰ ਦੀ ਰੌਣਕ ਆ, ਕਹਿੰਦੇ ਸਿਆਣੇ ਵੀ ਰੌਣਕ ਹੁੰਦੀ ਘਰ ਦੇ। ਹਾਂਜੀ, ਘਰ ਸਿਆਣਿਆਂ ਨੂੰ ਸਾਂਭਣਾ ਚਾਹੀਦਾ ਸਾਰਿਆਂ ਨੂੰ।
ਲੋਹੜੀ ਤੋਂ ਬਾਅਦ ਦੇਖਾਂਗੇ ਜੇ ਰੂਹ ਮੰਨੇ ਤਾਂ। ਮੈਂ ਤਾਂ ਪੈਨਸ਼ਨ ਲੈਣ ਵੀ ਨਹੀਂ ਜਾਂਦੀ,
ਹਾਂਜੀ।
ਘਰ ਦਾ ਹੀ ਸ਼ਿੰਗਾਰ ਹੈ।
ਠੰਡ ਤੋਂ ਡਰਦੀ।
ਹਾਂਜੀ, ਸ਼ਿੰਗਾਰ ਕਹਿੰਦੇ ਨਹੀਂ ਹੁੰਦੇ, ਸਿਆਣਿਆਂ ਨਾਲ ਹੀ ਆ ਸਾਰਾ ਕੁਝ। ਘਰ ਤਾਂ ਮੈਂਬਰਾਂ ਨਾਲ ਹੀ ਹੁੰਦੇ ਆ।
ਹਾਂ,
ਏਦਾਂ ਹੀ ਆ ਬੀਬੀ? ਹਾਂਜੀ, ਘਰ
ਸਾਡਾ ਇੱਕ ਭਾਈਆ,
ਜਿੰਨੇ ਮੈਂਬਰ ਓਨੇ ਰੌਣਕਾਂ।
ਦੇ ਜੀਆਂ ਨਾਲ ਹੀ ਆ ਘਰ ਜੱਚਦਾ।
ਸਾਡਾ ਤਾਂ ਭਾਈਆ ਜਾਣ ਚੋਂ ਘਰ ਅੱਧਾ ਖਾਲੀ ਲੱਗਦਾ।
ਹਾਂ, ਸਾਡੇ ਇੱਕ ਸਿਆਣਾ ਬਾਬਾ ਜੀ ਸਾਡੇ,
ਇੱਕ ਭਗਤ ਸਾਡਾ ਬਾਬਿਆਂ ਦੇ ਦਰਸ਼ਨ ਕਰਕੇ ਹੁਣ ਅੰਦਰ ਵੜ ਗਿਆ ਰਜਾਈ 'ਚ।
ਮੈਨੂੰ ਬਹੁਤ ਖੁਸ਼ ਹੋਣਾ ਸੀਗਾ।
ਹਾਂ, ਸਾਡੇ ਭਾਈਆ ਜੀ ਉਹ ਬਹੁਤ ਵਧੀਆ ਸੀ। ਬਹੁਤ ਯਾਦ ਵੀ ਆਉਂਦੀ ਉਹਨਾਂ ਦੀ, ਕਿਉਂਕਿ ਸਿਆਣਿਆਂ ਨਾਲ ਹੀ ਘਰ ਹੁੰਦਾ ਹੈ। ਜਦੋਂ ਸਿਆਣੇ ਹੁੰਦੇ ਘਰ ਵਿੱਚ ਤਾਂ ਰੌਣਕਾਂ ਹੀ ਹੁੰਦੀਆਂ ਆ। ਅਸੀਂ ਛੇੜੀ ਜਾਣਾ ਭਾਈਆ ਜੀ ਨੂੰ, ਬੈਠੇ ਹੋਣਾ ਉਹਨਾਂ ਨੂੰ ਵੀ, ਹੈ ਨਾ ਬੀਬੀ?
ਉਹਨਾਂ
ਅੱਧੀ ਸੀ। ਹਾਂ, ਉਹਨਾਂ ਨੂੰ ਛੇੜੀ ਜਾਣਾ।
ਨੂੰ ਮਹਾਰਾਜ ਨਾਲ ਬਹੁਤ ਪਿਆਰ ਸੀ।
ਹਾਂ, ਬਹੁਤ ਪਿਆਰ ਸੀ ਉਹ ਬਹੁਤ, ਮਤਲਬ ਜਿਹਦੀ ਮਰਜ਼ੀ ਕਥਾ ਤੁਸੀਂ ਸੁਣ ਸਕਦੇ ਸੀ, ਉਹਨਾਂ ਨੇ ਸਾਰੀ ਐਨ ਡਿਟੋ ਸੁਣਾ ਦੇਣੀ ਸੀ ਤੁਹਾਨੂੰ, ਐਨ ਚੰਗੀ ਤਰ੍ਹਾਂ, ਐਨ ਮਤਲਬ ਉਹਨਾਂ ਨੂੰ ਤਰੀਕ ਵੀ ਦਿਨ ਵੀ ਯਾਦ ਸੀਗਾ, ਕਿੱਦਾਂ ਕਦੋਂ ਹੋਇਆ ਸੀ, ਕੀ ਹੋਇਆ ਸੀਗਾ। ਇੱਦਾਂ ਸੀ ਬੀਬੀ ਜੀ?
ਜੋ ਕਰਦੇ ਰਹੇ ਨਾ ਪਹਿਲਾਂ, ਲੈਕਚਰ ਕਰਦੇ ਰਹੇ ਨਾ ਉਹ, ਪ੍ਰੋਗਰਾਮਾਂ 'ਤੇ ਬੋਲਦੇ ਹੁੰਦੇ ਸੀਗੇ।
ਹਾਂ, ਉਹ ਕਰਦੇ ਰਹੇ, ਪਾਠੀ ਸੀਗੇ, ਬਹੁਤ ਪਾਠ ਕੀਤੇ ਉਹਨਾਂ ਨੇ। ਹਾਂਜੀ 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 ਹਾਂਜੀ, ਬਹੁਤ ਪਾਠੀ ਵੀ ਬਣਾਏ ਉਹਨਾਂ ਨੇ।
ਅੰਮ੍ਰਿਤ ਬਹੁਤ ਛਕਾਇਆ ਬੱਚਿਆਂ ਨੂੰ।
ਅਤੇ ਇੱਦਾਂ ਸੀ, ਯਾਦ ਆਉਂਦੀ ਰਹਿੰਦੀ ਸਿਆਣਿਆਂ ਦੀ ਜਦੋਂ ਉਹਨਾਂ ਨੂੰ ਯਾਦ ਕਰਦੇ ਹਾਂ। ਲੋ ਜੀ, ਕਹਿੰਦੇ achar ਬਣਾਉਣ ਲੱਗੇ ਆ। ਮੰਮੀ ਜੀ ਨੂੰ ਪਹਿਲਾਂ ਦੇਖ ਸਕਦੇ ਹੋ, ਬੜੇ ਸੈਡ ਹੋ ਕੇ ਖੜੇ ਆ, ਨਹੀਂ ਸੀਰੀਅਸ ਹੋ ਕੇ ਖੜੇ ਆ,
ਸੀਸ ਮੈਂ ਕਦੋਂ।
ਖੜੇ ਹੀ ਇੱਦਾਂ ਸੀਗੇ। ਲੋ ਜੀ, ਕਹਿੰਦੇ ਕਿੰਨੇ ਚਿਰ ਬਾਅਦ ਅਸੀਂ ਵਲੋਗਿੰਗ ਬਣਾ ਰਹੇ ਆ। ਖਾਣੇ ਪੀਣੇ ਵਾਲਾ ਕੜਾਹੀ ਰੱਖ ਲਈ ਆ, achar ਪਊਗਾ। ਇੱਧਰ ਸਾਰਾ ਸਮਾਨ ਰੱਖ ਲਿਆ ਆ। ਆਹ ਹੈਗੀ ਕਾਲੀ ਮਿਰਚ,
ਰਾਈ।
ਰਾਈ, ਪੀਲੀ ਰਾਈ, ਇਹ ਹੈਗੀ ਜਵੈਣ, ਸੌਂਫ, ਜੀਰਾ ਤੇ ਆਂਵਲਾ।
ਹਾਂ। ਜੀਰਾ।
ਇਹਨੂੰ ਅਸੀਂ ਸੁਕਾ ਲਿਆ, ਤਾਂ ਕਰਕੇ ਇੱਦਾਂ ਸੁੱਕਿਆ ਭੁੱਕਿਆ ਹੋਇਆ ਆ। ਲੋ ਜੀ, ਇਹਨੂੰ ਮਸਾਲਿਆਂ ਨੂੰ ਭੁੰਨ ਲਾਂਗੇ ਅਸੀਂ ਪਾ ਕੇ।
ਹੁਣ ਮਸਾਲੇ।
ਮਸਾਲਾ।
ਦੇਖ ਸਕਦੇ ਹੋ ਮਸਾਲੇ ਕਿੰਨੇ ਸੋਹਣੇ ਲੱਗਦੇ।
ਹਾਂ, ਹੁਣ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਬਰਾਊਨ ਜਿਹਾ ਕਰ ਲੈਣਾ ਤੇ ਇਹਨੂੰ ਮਿਕਸੀ 'ਚ ਪਹਿਲਾਂ ਹੁੰਦਿਆ ਕਰ।
ਹਾਂਜੀ ਹਾਂਜੀ, ਇਹਨੂੰ ਬਰਾਊਨ ਕਰਕੇ ਫੇਰ achar ਪਾ ਦੇਣਾ ਇਹਦਾ। ਪੀਹ ਲੈਣਾ, ਪੀਸ ਲੈਣਾ ਸਾਰਾ ਮਸਾਲਾ ਗਰਮ ਕਰਕੇ, ਇਹਨੂੰ ਬਰਾਊਨ ਕਰਕੇ ਇਹਨੂੰ ਪੀਹ ਲੈਣਾ।
ਹਾਂ ਹਾਂ। ਹੁਣ ਸਾਡੇ ਸਾਰੇ achar ਖਤਮ ਹੋ ਚੁੱਕੇ ਸਾਰੇ।
ਹਾਂਜੀ, ਇਸ ਲਈ ਬਣਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਹਰੇਕ ਕੋਈ achar ਖਾਂਦਾ ਹੈ ਸਾਡੇ। ਜਦੋਂ ਕੋਈ ਸਵਾਦ ਨਾ ਲੱਗਿਆ, achar ਲੈ ਲਓ ਜੀ, ਉਹਦੇ ਨਾਲ ਖਾ ਲਓ ਜੀ ਰੋਟੀ।
ਹਾਂਜੀ, ਹੁਣ ਸਾਰੇ achar ਖਤਮ ਤੇ ਆ, ਹੁਣ ਅਸੀਂ ਕਿਹਾ ਇਹੀ ਪਾ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ। ਉਹ ਜੀ ਕਹਿੰਦੇ ਲਾਈਟ ਚੱਲ ਗਈ ਤਾਂ ਕੰਮ ਸਾਡਾ ਵਿੱਚ ਰਹਿ ਗਿਆ ਤੇ ਲੇਟ ਹੋ ਗਿਆ ਸਾਡਾ achar.
ਹਾਂਜੀ।
ਚਲੋ ਫਿਰ ਵੀ ਅਸੀਂ ਪਾਣਾ ਹੈ achar. ਲਾਈਟ ਆ ਗਈ ਹੈ ਤੇ ਪੀਸ ਲਿਆ ਸੀ ਮਸਾਲੇ ਜਿਹੜੇ ਗਰਮ ਕੀਤੇ ਸੀਗੇ।
ਹਾਂਜੀ, ਆਹ ਦੇਖੋ ਜੀ, ਹੁਣ ਸਾਰੇ ਵਿੱਚ।
ਹਾਂਜੀ, ਖੁਸ਼ਬੂ ਆਉਂਦੀ ਐ ਐਨ। ਹੁਣ ਅਸੀਂ ਆਮਲਾ ਵੀ ਗਰਮ ਕਰ ਲਿਆ ਹੈ, ਤਲ ਲਿਆ ਆ, ਤਲ ਲਿਆ ਆ ਇਹਨੂੰ ਤੇਲ ਵਿੱਚ ਤੇ ਹੁਣ ਮਸਾਲੇ ਦੇ ਵਿੱਚ ਪਾ ਦੇਣੇ ਸਾਰੇ।
ਹਾਂਜੀ।
ਦੇਖ ਸਕਦੇ ਹੋ, ਚੈੱਕ ਕਰੋ ਇੱਦਾਂ ਹੀ achar. ਹਾਂਜੀ, ਇੱਦਾਂ ਆਉਂਦਾ ਮਜ਼ਾ ਦੇਖਣੇ ਦਾ।
ਆਹ ਥੋੜ੍ਹੀ ਜਿਹੀ ਕਲੌਂਜੀ ਪਾ ਦੇਣੀ।
ਆਹ ਕਲੌਂਜੀ ਇੱਦਾਂ ਪਾ ਦੇਣੀ ਅਸੀਂ। ਲਓ ਜੀ, ਹਲੇ ਹੋਰ ਨੂਣ ਮਿਰਚ, ਨੂਣ ਪੈਣਾ ਹੈ, ਚੈੱਕ ਕਰੋ ਇੱਦੀ।
ਹੋਰ ਵੀ ਪੈਣੇ ਹਜੇ। ਥੋੜ੍ਹੀ ਜਿਹੀ ਹਲਦੀ।
ਹਾਂਜੀ, ਹਲਦੀ ਪੈ ਗਈ। ਹੁਣ ਆਣਾ ਨੂਣ। ਲਓ ਜੀ, ਮੰਮੀ ਜੀ ਕੱਢਦੇ ਹੋਏ ਮਸਾਲਾ। ਲਓ ਜੀ, ਨੂਣ ਕੱਢਤਾ, ਪਾਤਾ।
ਨਮਕ ਥੋੜ੍ਹਾ ਜ਼ਿਆਦਾ ਪਾ ਦੇਣਾ, ਖਰਾਬ ਨਹੀਂ ਹੁੰਦਾ ਛੇਤੀ।
ਹਾਂਜੀ, ਨਮਕ ਦੀ ਥੋੜ੍ਹਾ ਜ਼ਿਆਦਾ ਰੱਖੀਦਾ ਹੁੰਦਾ achar 'ਚ, ਉਹ ਫਿਰ ਕਹਿੰਦੇ ਖਰਾਬ ਨਹੀਂ ਛੇਤੀ ਹੁੰਦਾ। ਹਾਂਜੀ, ਇੱਦਾਂ ਡੱਬੇ ਮਸਾਲੇ ਵਾਲੇ ਦੇਗੀ ਮਿਰਚ। ਲਓ ਜੀ, ਇਹ ਵੀ ਅਸੀਂ ਠੋਕ ਕੇ ਪਾਣੀ ਆ। ਹਾਂਜੀ, ਲਓ ਜੀ, ਦੇਗੀ ਮਿਰਚ। ਹੁਣ ਇਹਨੂੰ ਸਾਰਿਆਂ ਨੂੰ ਮਿਕਸ ਕਰ ਲੈਣਾ।
ਹਾਂਜੀ।
ਆਹ achar ਵਾਲਾ ਡੱਬਾ ਪਹਿਲੀ ਜਿਹੜਾ ਸੀਗਾ, ਉਹਦੇ ਵਿੱਚ achar ਪਾ ਦੇਣਾ ਅਸੀਂ।
ਹਾਂ, ਕੱਢ ਲਿਆ ਸੀ ਮਸਾਲਾ।
ਹਾਂ, ਇਹ ਮਸਾਲਾ ਫੇਰ ਪਾ ਦੇਣਾ ਅਸੀਂ। ਲਓ ਜੀ।
ਹਾਂ, ਚੰਗੀ ਤਰ੍ਹਾਂ ਮਿਕਸ ਕਰਕੇ
ਹਾਂਜੀ, ਮਿਕਸ ਕਰ ਲੈਣਾ।
ਇੱਦਾਂ ਹੁਣ ਡੱਬੇ 'ਚ ਪਾ ਦੇਣਾ।
ਲਓ ਜੀ, ਇਹਦੇ ਵਿੱਚ ਪਾ ਦੇਣਾ ਹੁਣ ਡੱਬੇ ਵਿੱਚ ਇੱਦਾਂ। ਹਾਂਜੀ ਹਾਂਜੀ, ਜਾਂਦਾ ਹੋਇਆ achar. ਹਾਂਜੀ, ਡੱਬਾ ਵੀ ਬੜਾ ਕਾਮਯਾਬ, ਲੰਬਾ ਲੰਬਾ ਡੱਬਾ।
ਥੋੜ੍ਹਾ ਜਿਹਾ ਤੇਲ ਪੈਣਾ ਹੋਰ ਗਰਮ ਕਰਕੇ।
ਹਾਂਜੀ, ਤੇਲ ਘੱਟ ਗਿਆ, ਤੇਲ ਹੋਰ ਪਾਉਣਾ ਪੈਣਾ ਸਾਨੂੰ ਗਰਮ ਕਰਕੇ।
ਹਾਂ।
ਜੇ ਘੱਟ ਜਾਵੇ ਤੁਸੀਂ ਗਰਮ ਕਰਕੇ ਹੀ ਪਾਉਣਾ, ਇੱਦਾਂ ਨਹੀਂ ਪਾ ਦੇਣਾ।
ਹੂੰ।
ਹਾਂਜੀ, ਲਓ ਜੀ, ਕਿਉਂਕਿ ਤੇਲ ਦਾ ਇਹ ਤਾਂ ਰੋਲ ਹੁੰਦਾ achar 'ਚ। ਲਓ ਜੀ, ਓਹੋ, ਬਾਹਰ ਡਿੱਗ ਗਿਆ।
ਲੋ ਜੀ, ਹੋ ਗਿਆ ਤਿਆਰ ਸਾਡਾ achar। ਕਿਹੋ ਜਿਹਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ।
ਅਜੇ ਕਮੈਂਟ ਉੱਧਰ ਕਰ ਦੂਗੇ, ਅਜੇ ਤਾਂ ਵਿੱਚ ਸਿਰਕਾ ਪੈਣਾ।
ਹਾਂਜੀ, ਹਲੇ ਕੀ ਕਰਨਾ? ਅੱਛਾ, ਹਲੇ ਸਿਰਕਾ ਪੈਣਾ।
ਕਮੈਂਟ ਉੱਧਰ ਕਰ ਦੂ।
ਪਹਿਲਾਂ ਸਿਰਕਾ ਪਾ ਲਈਏ, ਫੇਰ ਫਿਰ
ਭਰਾਵਾ ਗਲਤੀ ਹੋ ਗਈ, ਹੁਣ ਵਾਧੂ ਬਚਿਆ ਸੀ ਮਸਾਲਾ ਜਿਹਾ ਵਿੱਚ।
ਜਿਹੜਾ ਵਿੱਚ ਸੀਗਾ ਪਹਿਲੇ achar 'ਚ ਬਚਿਆ ਹੋਇਆ, ਉਹ ਹੁਣ ਸਿਰਕਾ ਕੱਢਾਂਗੇ, ਫੇਰ ਉਹਦੇ ਵਿੱਚ ਪਾਵਾਂਗੇ।
ਹਾਂ,
ਹਲੇ ਫਿਲਹਾਲ ਇੱਧਰ ਚੈੱਕ ਕਰੋ। ਹਾਂਜੀ, ਹੁਣ ਇੱਧਰ ਆ ਗਿਆ ਸਿਰਕਾ। ਲੋ ਜੀ, ਸਿਰਕਾ ਵੀ ਪਾਉਣ ਲੱਗੇ ਆ। ਤੁਸੀਂ ਵੀ ਸਿਰਕਾ ਪਾ ਕੇ ਕਮੈਂਟ ਕਰਨਾ। ਹਾਂਜੀ, ਹੁਣ ਦੇਖੋ, ਚਲੋ ਜੀ।
ਕਮੈਂਟ ਜ਼ਰੂਰ ਕਰਦੇ ਕਰੋ।
ਹਾਂਜੀ, ਮੰਮੀ ਜੀ ਵੇਟ 'ਚ ਰਹਿੰਦੇ ਆ, ਕਦੋਂ ਕਮੈਂਟ ਆਊਗਾ ਪਾਕਿਸਤਾਨ ਵਾਲੇ ਬਾਈ ਦਾ ਜ਼ਰੂਰ। ਹਾਂਜੀ, ਲੋ ਜੀ।
ਉਹ ਨਾ ਜਦ ਪਹਿਲੇ ਦਿਨ ਕਦੋਂ vlog ਪਾਇਆ, ਉਦੋਂ ਦੇ ਕਮੈਂਟ ਕਰਦਾ ਹੁੰਦਾ, ਜਾਣੀ ਕਾਫੀ ਚਿਰ ਤੋਂ ਕਰਦਾ ਉਹ ਸ਼ੁਰੂ ਤੇ।
ਹਾਂ ਹਾਂਜੀ, ਮੰਮੀ ਜੀ ਵੇਟ ਕਰਦੇ ਰਹਿੰਦੇ ਕਿਹੜੇ ਕਮੈਂਟ ਕਰਦੇ ਆ। ਆਹ ਦੇਖੋ ਬੇਟਾ ਜੀ, ਕਮੈਂਟ ਆਇਆ।
ਹੁਣ ਸਾਰੇ ਬਹੁਤ ਬੱਚੇ ਕਮੈਂਟ ਕਰਦੇ।
ਮੰਮੀ ਜੀ ਪਹਿਲੇ ਨੱਠੇ ਜਾਂਦੇ। ਹਾਂ, ਸਾਰੇ ਬਹੁਤ ਪਸੰਦ ਕਰਦੇ ਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਇੰਨਾ ਸਾਨੂੰ ਸਪੋਰਟ ਕਰਨ ਲਈ, ਤੇ ਤੁਹਾਡੇ ਨਾਲ ਹੀ ਅਸੀਂ ਇੰਨਾ ਇੱਥੇ ਤੱਕ ਪਹੁੰਚੇ ਹਾਂ।
ਹਾਂਜੀ, ਸੱਚੀ ਗੱਲ ਹੈ।
ਹਾਂਜੀ, ਬਹੁਤ ਬਹੁਤ thank you. ਤੇ ਇੱਦਾਂ ਹੀ ਅਸੀਂ ਹੋਰ ਤੁਹਾਨੂੰ ਚੀਜ਼ਾਂ ਬਣਾ ਬਣਾ ਕੇ ਦਿਖਾਉਂਦੇ ਰਹੇ ਤੇ ਹੋਰ ਤੁਹਾਨੂੰ ਜਗ੍ਹਾਵਾਂ ਦਾ ਦਿਖਾਉਂਦੇ ਰਹੀਏ, ਤਾਂ ਇਸ ਲਈ ਸਾਡੇ ਨਾਲ ਸਪੋਰਟ ਜ਼ਰੂਰ ਇੱਦਾਂ ਕਰਨੀ ਆ। ਤੇ ਤੁਹਾਨੂੰ ਵੀ। ਲੋ ਜੀ, ਇੱਧਰ achar ਦੇਖ ਲਓ। ਹਾਂਜੀ, ਲੋ ਜੀ, ਕਹਿੰਦੇ ਹੋ ਗਈ ਰਾਤ ਤੇ ਮੰਮੀ ਜੀ ਹੋ ਗਏ ਤਿਆਰ, ਤੇ ਹੁਣ ਅਸੀਂ ਖਾਣੀ ਰੋਟੀ।
ਤਿਆਰ ਹੋ ਗਏ ਤੇ ਰੋਟੀ ਤੇ ਖਾ ਵੀ ਲਈ।
ਰੋਟੀ ਖਾਣ ਲਈ ਮੈਂ ਹੀ ਰਹਿ ਗਈ। ਲੋ ਜੀ, ਮੰਮੀ ਜੀ ਕਹਿੰਦੇ ਸਬਜ਼ੀ ਆ ਗਾਜਰਾਂ ਦੀ, ਨਾਲ ਖਾਵਾਂਗੇ ਆਮਲੇ ਦਾ achar। ਦੇਖਦੇ ਆ ਕਿੱਦਾਂ ਬਣਿਆ ਹੈ ਤੇ ਖਾ ਕੇ ਦੱਸੂਗੇ ਕਿੱਦਾਂ ਦਾ ਬਣਿਆ। ਲਿਓ ਜੀ, ਥਾਲੀ ਲਾਉਂਦੇ ਆ, ਥਾਲੀ ਦਿਖਾਉਂਦੇ ਆ। ਲਓ ਜੀ, ਥਾਲੀ ਹੋ ਗਈ ਤਿਆਰ ਤੇ ਸਬਜ਼ੀ ਵੀ ਗਰਮਾ ਗਰਮ ਗਾਜਰਾਂ ਦੀ, ਦੇਖ ਸਕਦੇ ਹੋ। ਹਾਂਜੀ, ਮਾਂ ਦਾ ਪਿਆਰ ਛੁਪਿਆ ਹੋਇਆ ਕਹਿੰਦੇ ਆ।
ਪਤਾ ਨਹੀਂ ਮੈਂ ਦਾ ਪਿਆਰ ਚੁੱਪਿਆ ਹੋ ਜੰਮਿਆ।
ਲੋ ਜੀ, ਮੰਮੀ ਨੇ ਪਹਿਲੀ ਕਹਿ ਦਿੱਤਾ। ਮੰਮੀ ਜੀ ਗੁੱਸੇ 'ਚ ਦੇ ਰਹੇ ਆ ਕੀ।
ਪਰੇ ਨੂੰ ਹੋ ਜਾ,
ਆਹ ਦੇਖ ਲਓ ਜੀ।
ਕੈਮਰਾ ਨਾ ਮੇਰੇ ਬੰਨ ਕਰਿਆ ਕਰ।
ਲੋ ਜੀ, ਹੁਣ ਮੱਖਣ ਪਾ ਲਿਆ ਜਾ ਰਿਹਾ ਆ। ਇਹ ਬਾਜ਼ਾਰੋਂ ਲਿਆਂਦਾ ਗਿਆ ਆ।
ਇਹ ਪਿੰਡਾਂ 'ਚ ਪਤਾ ਨਹੀਂ ਕਹਿੰਦੇ ਬਾਜ਼ਾਰੂ ਕੇ ਕਿੱਦਾਂ ਦਾ ਮੱਖਣ ਹੁੰਦਾ, ਐਦਾਂ ਦਾ ਹੁੰਦਾ।
ਹਾਂ, ਪਰ ਮੈਨੂੰ ਘਰ ਵਾਲਾ ਪਸੰਦ ਆ।
ਤੇਰੀਆਂ ਮਾਸੀਆਂ ਨਾ, ਇਹਦਾ ਪਿੰਡਾਂ 'ਚ ਆ ਨਾ, ਉਹਨਾਂ ਦੇ ਪਸ਼ੂ ਰੱਖੇ ਹੋ ਆ।
ਹਾਂ ਹਾਂ ਆਹ ਦੇਖੋ, ਚੈੱਕ ਕਰੋ ਜੀ। ਹਾਂਜੀ, ਹੁਣ achar ਵੀ ਕੱਢੋ ਜੀ ਡੱਬੇ ਵਿੱਚੋਂ, ਉਤਾਵਲਾ ਹੋਇਆ ਪਿਆ ਮਨ।
ਆਹ ਐਦਾਂ ਦੀਆਂ ਟਿੱਕੀਆਂ ਹੁੰਦੀਆਂ ਆ ਪਿੰਡਾਂ 'ਚ, ਪਤਾ ਨਹੀਂ।
ਹਾਂਜੀ, ਇਹ ਸ਼ਹਿਰੋਂ ਜਿਹੜੀਆਂ ਮਿਲਦੀਆਂ ਆ ਦੁਕਾਨਾਂ ਤੋਂ।
ਅਸੀਂ ਇੱਧਰ ਡੱਬਾ ਲਿਆਈਦਾ।
ਹਾਂਜੀ ਹਾਂਜੀ, ਲੋ ਜੀ, achar ਖੋਲੋ ਹੁਣ। ਆਹ ਦੇਖੋ, ਹਾਂਜੀ, ਚੈੱਕ ਕਰੋ, ਏਦਾਂ ਚਮਕਦਾ ਲਿਸ਼ਕਦਾ।
ਤਿਆਰ ਵੀ ਹੋ ਗਿਆ।
ਹਾਂਜੀ, ਅੱਜ ਹੀ ਤਿਆਰ।
ਅੱਜੇ ਪਾਇਆ, ਅੱਜੇ ਤਿਆਰ।
ਇਹ ਵਧੀਆ ਕੰਮ ਇਹ, ਪਰ ਥੋੜਾ ਪੈਂਦਾ, ਥੋੜਾ ਹੀ, ਛੇਤੀ ਛੇਤੀ ਖਤਮ ਹੋ ਗਿਆ ਫੇਰ ਹੀ ਆ ਇਹ।
ਨਹੀਂ, ਥੋੜੇ ਟਾਈਮ ਥੋੜਾ ਹੀ ਪਾਈਦਾ ਸੀ।
ਹਾਂ, ਇਹ ਖਰਾਬ ਨਹੀਂ, ਖਰਾਬ ਹੋ ਜਾਂਦਾ ਛੇਤੀ ਉੱਦਾਂ ਬਹੁਤਾ ਨਹੀਂ।
ਨਹੀਂ, ਇਹ ਨਹੀਂ ਹੁੰਦਾ।
ਇਹ ਨਹੀਂ ਹੁੰਦਾ?
ਨਹੀਂ।
ਨਹੀਂ ਹੁੰਦਾ, ਫੇਰ ਤਾਂ ਵਧੀਆ, ਫੇਰ ਤਾਂ ਤੁਸੀਂ ਪਾਉਂਦੇ ਰਿਹਾ ਕਰੋ।
ਨਹੀਂ, ਥੋੜਾ ਹੀ ਪਾਈਦਾ ਮਤਲਬ।
ਹਾਂ, ਫੇਰ ਅਸੀਂ
ਥੋੜੇ ਦਿਨਾਂ ਬਾਅਦ ਫਿਰ ਕੋਈ ਹੋਰ।
ਹੋਰ achar ਪੈ ਜਾਊਗਾ। ਹੁਣ ਦੇਖੋ ਕਿਹੜਾ ਪੈਂਦਾ, ਮਿਕਸ ਜਿਹਾ ਕਹਿੰਦੇ ਪਾਵਾਂਗੇ ਹੁਣ achar.
ਹਾਂ, ਗਾਜਰਾਂ ਦਾ ਪਾਵਾਂਗੇ ਅਦਰਕ।
ਹਾਂਜੀ ਹਾਂਜੀ ਹਾਂਜੀ। ਕੱਲ੍ਹ ਨੂੰ ਅਸੀਂ ਬਣਾ ਕੇ ਦਿਖਾਣਾ ਕੀ? ਕੁਲਚੇ। ਤੁਸੀਂ ਤਿਆਰ ਰਹੋ ਕੁਲਚੇ ਦੇਖਣ ਲਈ। ਹਾਂਜੀ ਹਾਂਜੀ, ਮੈਂ ਦੱਸ ਦਿੱਤਾ, ਹੁਣ ਤਾਂ ਬਣਨੇ ਹੀ ਪੈਣੇ ਨੇ, ਬਣਾਉਣੇ ਹੀ ਪੈਣੇ ਆ।
ਕੋਈ ਨੀ, ਬਣਾ ਦਵਾਂਗੇ। ਤੇ ਰੋਟੀ ਖਾਵੋ।
ਹਾਂਜੀ, ਰੋਟੀ ਖਾਓ, ਮੰਮੀ ਤੰਗ ਹੋ ਗਏ।
ਕੁਲਚੇ ਦੇਖੀ ਜਾਓ, ਕੱਲ ਆਊਗੀ।
ਹਾਂ, ਚਲੋ ਹੁਣ ਅਸੀਂ ਸਬਜ਼ੀ ਨਾਲ ਰੋਟੀ ਖਾਂਦੇ ਹਾਂ, ਦੇਖੋ।